ਜੋ ਲੋਕ ਹਜ਼ਾਰਾਂ ਥਾਂ ਤੋਂ ਮੈਡੀਸਨ ਖਾ ਚੁੱਕੇ ਨੇ, ਪਰ ਉਹਨਾਂ ਦੀ ਮਰਦਾਨਾ ਕਮਜ਼ੋਰੀ ਠੀਕ ਨਹੀਂ ਹੋ ਰਹੀ, ਜਾਂ ਚੰਗਾ ਵੈਦ ਨਹੀਂ ਮਿਲਿਆ ਜਾਂ ਚੰਗੀ ਦਵਾਈ ਨਹੀਂ ਮਿਲੀ। ਸਤਿ ਸ੍ਰੀ ਅਕਾਲ ਦੋਸਤੋ, ਮੇਰਾ ਨਾਮ ਹੈ ਪ੍ਰਿੰਸ। ਤਰਨਤਾਰਨ ਜ਼ਿਲ੍ਹਾ ਪੱਟੀ ਸ਼ਹਿਰ ਦੇ ਲਾਗੇ ਆਪਣੀ ਬੋਪਾ ਰਾਏ ਮਾਡਲ ਦੁਕਾਨ ਆ, ਆਪਣੀ ਸ਼ਾਪ ਹੈ, ਆਪਣਾ ਕਲੀਨਿਕ ਹੈ। ਹਜ਼ਾਰਾਂ ਰੁਪਈਆਂ ਦੀਆਂ ਮੈਡੀਸਨ ਖਾ ਚੁੱਕੇ ਨੇ, ਹਜ਼ਾਰਾਂ ਰੁਪਈਆਂ ਦੀਆਂ ਦਵਾਈਆਂ ਖਾ ਚੁੱਕੇ ਨੇ, ਵੱਡੇ ਵੱਡੇ ਡਾਕਟਰਾਂ ਨੂੰ ਦਿਖਾ ਚੁੱਕੇ ਨੇ, ਮਨ ਪਰੇਸ਼ਾਨ ਆ, ਪਰ ਕੋਈ ਵੀ ਚੰਗਾ ਵੈਦ, ਚੰਗੀ ਦਵਾਈ ਅਜੇ ਤੱਕ ਨਹੀਂ ਮਿਲੀ। ਤਾਂ ਤੁਹਾਡੇ ਵਾਸਤੇ ਅਸੀਂ ਨੁਸਖੇ ਲੈ ਕੇ ਆਉਂਦੇ ਆ। ਸਾਡਾ YouTube channel ਹੈ ਪ੍ਰਿੰਸ ਦੇਸੀ ਨੁਸਖੇ। ਇਹ ਚੈਨਲ ਉੱਤੇ ਹਜ਼ਾਰਾਂ ਨੁਸਖੇ ਪਾ ਚੁੱਕੇ ਆ ਜੋ ਮਰਦਾਨਾ ਕਮਜ਼ੋਰੀ ਨੂੰ ਜੜ੍ਹ ਤੋਂ ਕੱਢ ਕੇ ਬਾਹਰ ਸੁੱਟ ਦੂਗਾ। ਦਸ ਤੋਂ ਵੀਹ ਸਾਲ ਦਾ ਸਾਡਾ ਐਕਸਪੀਰੀਅੰਸ ਆ। ਇਹ ਨੁਸਖੇ ਵਰਤ ਕੇ ਵੇਖੋ, ਘਰੇ ਬਣਾ ਕੇ ਵੇਖੋ, ਬਹੁਤ ਵਧੀਆ ਰਿਜ਼ਲਟ ਮਿਲੇਗਾ। ਜਿਹਨੂੰ ਫਰਕ ਨਹੀਂ ਪੈ ਰਿਹਾ, ਇੱਕ ਵਾਰ ਨੁਸਖਾ ਟਰਾਈ ਕਰਕੇ ਜ਼ਰੂਰ ਦੇਖੇ ਜਾਂ ਸਾਡੇ ਕੋਲ ਮੈਡੀਸਨ ਮੰਗਾ ਕੇ ਦੇਖੇ, ਸੌ ਪਰਸੈਂਟ ਫਰਕ ਪਏਗਾ। ਸਭ ਤੋਂ ਪਹਿਲਾਂ ਨੁਸਖੇ ਵਿੱਚ ਕੀ ਕੀ ਪੈਣਾ ਹੈ, ਇਹਨੂੰ ਕਿਵੇਂ ਖਾਣਾ ਹੈ, ਇਹ ਵੇਖਣ ਵਾਸਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਵੇਖਿਓ। ਸਭ ਤੋਂ ਪਹਿਲਾਂ ਲੈ ਲਓ ਸਫੇਦ ਮੁਸਲੀ। ਸਫੇਦ ਮੁਸਲੀ ਬਹੁਤ ਹੀ ਤਾਕਤ ਵਾਲੀ ਚੀਜ਼ ਆ, ਬਹੁਤ ਹੀ ਇਹਦੇ ਵਿੱਚ ਗੁਣ ਪਾਏ ਜਾਂਦੇ ਨੇ ਜੋ ਵੀਰਜ ਨੂੰ ਗਾੜ੍ਹਾ ਕਰਦੀ ਆ, ਮਰਦਾਨਾ ਕਮਜ਼ੋਰੀ ਨੂੰ ਦੂਰ ਕਰਨ ਵਿੱਚ ਬਹੁਤ ਹੀ ਵਧੀਆ ਮਦਦ ਕਰਦੀ ਆ। ਸਫੇਦ ਮੁਸਲੀ, ਸ਼ਤਾਵਰ, ਕੌਂਚ ਬੀਜ ਤੇ ਸਾਲਮ ਪੰਜਾ, ਸਾਲਮ ਬੀਜ ਲੈ ਲਓ ਪੰਜਾਹ ਪੰਜਾਹ ਗ੍ਰਾਮ। ਵੰਗ ਭਸਮ, ਤਰਵੰਗ ਭਸਮ, ਪ੍ਰਵਾਲ ਪਿਸ਼ਟੀ, ਮੋਤੀ ਪਿਸ਼ਟੀ ਲਓ ਪੰਜ ਪੰਜ ਗ੍ਰਾਮ। ਇਹ ਭਸਮਾਂ ਨੇ। ਇਹਨਾਂ ਨੂੰ ਜੜੀ ਬੂਟੀ ਨੂੰ ਪਹਿਲਾਂ ਵੱਖਰਾ ਪੀਸ ਲਓ, ਪੀਸ ਕੇ ਇਹਦੇ ਵਿੱਚ ਜਿਹੜੇ ਭਸਮਾਂ ਉਹਨੂੰ ਐਡ ਕਰ ਲਓ। ਐਡ ਕਰਕੇ ਚੰਗੀ ਤਰ੍ਹਾਂ ਮਿਕਸ ਕਰਕੇ ਇਹਦਾ ਅੱਧਾ ਚਮਚਾ ਸਵੇਰੇ, ਅੱਧਾ ਸ਼ਾਮ ਨੂੰ ਦੁੱਧ ਨਾਲ ਖਾ ਲਓ। ਚਾਹੇ ਗਾਂ ਦੁੱਧ ਨਾਲ ਖਾ ਲਓ, ਚਾਹੇ ਇਹਨੂੰ ਮੱਝ ਦੇ ਦੁੱਧ ਨਾਲ ਖਾ ਲਓ। ਤੁਹਾਡੇ ਅੰਦਰ ਹੌਲੀ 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 ਇੱਕ ਤਬਦੀਲੀ ਆਉਣੀ ਸ਼ੁਰੂ ਹੋ ਜਾਏਗੀ, ਇੱਕ ਐਨਰਜੀ ਆਉਣੀ ਸ਼ੁਰੂ ਹੋ ਜਾਏਗੀ। ਨੁਸਖਾ ਬਣਾ ਕੇ ਵੇਖੋ, ਵਰਤ ਕੇ ਵੇਖੋ, ਬਹੁਤ ਵਧੀਆ ਰਿਜ਼ਲਟ ਮਿਲੇਗਾ। ਤੇ ਚੈਨਲ ਨੂੰ ਮੇਰੇ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਕਿਉਂਕਿ ਤੁਹਾਨੂੰ YouTube ਉੱਤੇ ਹੋਰ ਨਵੀਆਂ ਨਵੀਆਂ ਵੀਡੀਓ ਵੇਖਣ ਨੂੰ ਬਹੁਤ ਵਧੀਆ ਮਿਲਣਗੀਆਂ। ਸਤਿ ਸ੍ਰੀ ਅਕਾਲ ਦੋਸਤੋ।